ਸਸ ਲੜਿਆ ਨ ਕਰੀਐ ਵਿਸੜਿਆ ਨ ਕਰ ਕਦ ਤੂੰ ਮਿਤ ਤਾਂ ਹੁੰਦੀ ਸੀ ਮੁਟਿਆਰ ਨੀ ਤੈਨੂੰ ਤੇਰੇ ਦਿਨ ਭੁੱਲ ਗਏ ਨੀ ਤੈਨੂੰ ਤੇਰੇ ਦਿਨ ਭੁੱਲ ਗਏ ਕਦ ਤੂੰ ਮਿਤ ਤਾਂ ਹੁੰਦੀ ਸੀ ਮੁਟਿਆਰ ਨੀ ਤੈਨੂੰ ਤੇਰੇ ਦਿਨ ਭੁੱਲ ਗਏ ਨੀ ਤੈਨੂੰ ਤੇਰੇ ਦਿਨ ਭੁੱਲ ਗਏ ਸੂਨੀਆਂ ਨੇ ਗੱਲਾਂ ਮੈਂ ਗਵਾਡਣਾ ਤੋਂ ਤੇਰੀਆਂ ਤੇਰੀਆਂ ਵੀ ਜਵਾਨੀ ਵਿੱਚ ਚੱਲੀਆਂ ਹਨੇਰੀਆਂ ਦੁਨੀਆਂ ਨੇ ਗੱਲਾਂ ਮੈਂ ਗੋ ਆਡਣਾ ਤੋ ਤੇਰੀਆਂ ਤੇਰੀਆਂ ਵੀ ਜਵਾਨੀ ਵਿੱਚ ਚੱਲੀਆਂ ਹਨੇਰੀਆਂ ਸੋਰਾ ਰੱਖਿਆ ਗੁਲਾਮ ਰੱਖੀ ਹੱਥ ਜੇ ਲਗਮ ਜਿਹੜਾ ਪਿੰਡ ਦਾ ਸੀ ਨੰਬਰੇ ਦਾ 니 ਤੈਨੂੰ ਤੇਰੇ ਦਿਨ ਭੁੱਲ ਗਏ ਕਦ ਤੂੰ ਵੀ ਤਾਂ ਹੁੰਦੀ ਸੀ ਮੁੱਟਿਆ 니 ਤੈਨੂੰ ਤੇਰੇ ਦਿਨ ਭੁੱਲ ਗਏ ਕਦ ਤੂੰ ਵੀ ਤਾਂ ਹੁੰਦੀ ਸੀ ਮੁੱਟਿਆ 니 ਤੈਨੂੰ ਤੇਰੇ ਦਿਨ ਭੁੱਲ ਗਏ ਗੁੱਤ ਮੇਰੀ ਵੇਖ ਵੇਖ ਤਾਪ ਤੈਨੂੰ ਚੜਦਾ ਚੜਦੀ ਜਵਾਨੀ ਵੇਖ ਤੈਨੂੰ ਕੀ ਏ ਲੜਦਾ ਗੁੱਤ ਮੇਰੀ ਵੇਖ ਵੇਖ ਤਾਪ ਤੈਨੂੰ ਚੜਦਾ ਚੜਦੀ ਜਵਾਨੀ ਵੇਖ ਤੈਨੂੰ ਕੀ ਏ ਲੜਦਾ ਦੀ ਜਵਾਨੀ ਵੇਖ ਤੈਨੂੰ ਕੀ ਲੜੇਦਾ ਤੇਰੇ ਪੁੱਤ ਦੀ ਹਨਾਰ ਤੇਰੇ ਘਰ ਦਾ ਸ਼ਿੰਗਾਰ ਤੈਨੂੰ ਕਾਦੀ ਯਾਨੀ ਮੇਰੇ ਨਾਲ ਹੀ ਖਾ ਨੀ ਤੈਨੂੰ ਤੇਰੇ ਦਿਨ ਭੁੱਲ ਗਏ ਕਦ ਤੂੰ ਵੀ ਤਾਂ ਹੁੰਦੀ ਸੀ ਮੁੱਟਿਆ ਨੀ ਤੈਨੂੰ ਤੇਰੇ ਦਿਨ ਭੁੱਲ ਗਏ ਕਦ ਤੂੰ ਵੀ ਤਾਂ ਹੁੰਦੀ ਸੀ ਮੁੱਟਿਆ ਨੀ ਤੈਨੂੰ ਤੇਰੇ ਦਿਨ ਭੁੱਲ ਗਏ ਪੁੱਤ ਨੂੰ ਵਿਗਾੜ ਕੇ ਤੂੰ ਐਸਾ ਸਿਰ ਝਾੜਿਆ ਗਲੀ ਗਲੀ ਫਿਰਦਾ ਇਹਨਾਂ ਤੂੰ ਵਿਗਾੜਿਆ ਤੂੰ ਨੂ ਵਿਗਾੜ ਕੇ ਤੂੰ ਇੰਨਾ ਸਿਰ ਝਾੜਿਆ ਗਲੀ ਗਲੀ ਫਿਰਦਾ ਇਹਨਾਂ ਤੂੰ ਵਿਗਾੜਿਆ ਜਦੋਂ ਪੇਕ ਤੁਰ ਗਈ ਓਣੂ ਲੋੜ ਮੇਰੀ ਪਈ ਕਿੱਥੋਂ ਲਿਆਵੇਂਗੀ ਸ਼ਮਕ ਜਈ ਨਾ ਤੈਨੂੰ ਤੇਰੇ ਦਿਨ ਭੁੱਲ ਗਏ ਕਦ ਤੂੰ ਵੀ ਤਾਂ ਹੁੰਦੀ ਸੀ ਮੁੱਟਿਆਰ ਨਹੀਂ ਤੈਨੂੰ ਤੇਰੇ ਦਿਨ ਭੁੱਲ ਗਏ ਕਦ ਤੂੰ ਵੀ ਤਾਂ ਹੁੰਦੀ ਸੀ ਮੁੱਟਿਆਰ ਨਹੀਂ ਤੈਨੂੰ ਤੇਰੇ ਦਿਨ ਭੁੱਲ ਗਏ ਸਸੇ ਲੜਿਆ ਨਾ ਕਰ ਐਵੇਂ ਸੜਿਆ ਨਾ ਕਰ ਲੜਿਆ ਨਾ ਕਰ ਐਵੇਂ ਸੜਿਆ ਨਾ ਕਰ